ਜਿਹੜਾ ਟਾਰਗੇਟਿਡ ਕੈਸੋ ਆਪਰੇਸ਼ਨ ਜਿਹੜਾ ਆਪਾਂ ਇੱਕ ਮਹੀਨੇ ਪਹਿਲਾਂ ਸ਼ੁਰੂ ਕੀਤਾ ਸੀਗਾ, ਅੱਜ ਇਹ ਚੌਥਾ ਆਪਰੇਸ਼ਨ ਕੀਤਾ, ਹਰ ਹਫਤੇ ਕਰ ਰਹੇ ਹਾਂ। E W S colony, Tajpur road, identified ਦਸ ਪੈਡਲਰ ਸੀਗੇ, ਦਸ ਦਸ ਆਇਡੈਂਟੀਫਾਈਡ ਸੀਗੇ।
ਕਿੰਨੇ ਸਰ, ਕਿੰਨੇ ਜੀ?
ਸਰਵੇਲੈਂਸ ਚੱਲ ਰਹੀ ਸੀਗੀ ਸਾਡੀ। ਪੰਜ ਛੇ ਦਿਨ ਦੀ ਸਰਵੇਲੈਂਸ ਤੋਂ ਬਾਅਦ ਅੱਜ ਸਵੇਰੇ ਟਾਰਗੇਟਿਡ ਰੇਡਸ ਕਰਾਈ ਕਰਾਈ ਗਈਆਂ ਤੇ ਅੱਠ ਵਿੱਚੋਂ ਦਸ ਵਿੱਚੋਂ ਅੱਠ ਬੰਦੇ ਫੜੇ ਗਏ ਜੀ। ਪੰਜ ਪਰਚੇ ਐਨ ਡੀ ਦੀ ਐਫ I R ਦਿੱਤੀਆਂ ਗਈਆਂ ਤੇ ਕਾਫੀ ਰਿਕਵਰੀ ਹੋਈ ਹੈ। ਰਿਕਵਰੀ ਦੀ ਡਿਟੇਲ ਤੁਹਾਨੂੰ ਅ, ਦੁਪਹਿਰ ਤੱਕ ਆਪਾਂ ਦੱਸ ਦੇਂਗੇ ਕਿੰਨੀ ਰਿਕਵਰੀ ਹੋਈ।
ਸਰ, ਇਹਨਾਂ ਦੇ ਪਹਿਲਾਂ ਵੀ ਬੜੇ ਮਾਮਲੇ ਦਰਜ ਨੇ ਈਐਸਡਬਲਿਊ ਕਲੋਨੀ ਦੇ ਵਿੱਚ।
ਐਨਡੀਪੀ ਦੇ ਪੰਜ ਨੇ ਜੀ ਸਰ।
ਹਾਂਜੀ ਹਾਂਜੀ ਹੈ ਕੋਈ ਇਹ ਜਿਹੜੇ ਅੱਠ ਬੰਦੇ ਫੜੇ ਹੈ, ਟੋਟਲ ਮਿਲਾ ਕੇ ਚਾਲੀ ਤੋਂ ਜ਼ਿਆਦਾ ਪਰਚੇ ਹੈ ਇਹਨਾਂ ਤੇ।
ਸਰ, ਪ੍ਰੋਫੈਸ਼ਨਲ ਨੇ ਸਰ।
ਹਾਂਜੀ, ਉਹ ਹੈ ਕਿ ਬ- ਕਦੇ ਇੰਟਰਮੀਡੀਏਟ ਕੁਆਂਟੀਟੀ ਹੁੰਦੀ ਹੈ, ਸਮਾਲ ਕੁਆਂਟੀਟੀ ਹੁੰਦੀ ਹੈ, ਫਿਰ ਇਹ ਬੇਲ ਹੋ ਜਾਂਦੀ ਹੈ, ਫਿਰ ਬਾਹਰ ਆ ਕੇ ਫਿਰ ਦੁਬਾਰਾ ਕੁਛ ਨਾ ਕੁਛ ਕਰਦੇ ਰਹਿੰਦੇ ਹੈ।
ਸਰ, ਇਹ ਸੰਵੇਦਨਸ਼ੀਲ ਏਰੀਆ ਹੈਗਾ ਵਾ ਜਿਹੜਾ ਈਡਬਲਯੂਐਸ ਕਲੋਨੀ ਹੈ, ਤੇ ਕਈ ਵਾਰੀ ਪੁਲਿਸ ਦੇ ਉੱਤੇ ਵੀ ਇਹਨਾਂ ਨੇ ਅਹ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ। ਨਹੀਂ, ਹੁਣ ਨਹੀਂ ਹੁੰਦਾ ਜੀ ਉਹ।
ਅੱਛਾ ਜੀ।
ਹਾਂ।
ਸਰ, ਐਨਡੀਪੀਐਸ ਤੋਂ ਇਲਾਵਾ ਹੋਰ ਵੀ ਕੋਈ ਦੂਸਰੇ ਕ੍ਰਿਮੀਨਲ ਕੋਈ ਇਹਦੇ ਪਰਚੇ ਆਲਰੇਡੀ ਹੈ, ਕੋਈ ਸਨੈਚਿੰਗ ਜਾਂ ਕਿਸੇ ਹੋਰ ਲੁੱਟਮਾਰ?
ਨਹੀਂ, ਇਹ ਵੀ ਇਹ ਸਾਰਾ ਇੰਟਰ ਰਿਲੇਟਡ ਹੈ ਜੀ।
ਓਕੇ।
ਤਿੰਨ ਚਾਰ ਹੈ ਸ਼ਾਇਦ ਪਰਚੇ ਪੱਟੀ ਕ੍ਰਾਈਮ ਦੇ ਵੀ।
ਸਰ, ਇਹ ਉਰੇ ਦੇ ਹੀ ਹੈ ਜਾਂ ਬਾਹਰ ਦੇ ਹੀ ਹੈ?
ਸਰ
ਇਹ ਸਾਰੇ ਇੱਧਰ ਦੇ ਜੀ।
ਅਹ, ਸਰ, ਬਰਾਮਦਗੀ ਵੀ ਹੋਈ ਹੈ ਇਹ 'ਚ ਕੁਛ?
ਹਾਂ, ਬਰਾਮਦਗੀ ਹੋਈ ਹੈ, ਡਿਟੇਲ ਤੁਹਾਨੂੰ ਦੱਸ ਦਿੱਤੀ ਜਾਊਗੀ
ਸਰ, ਇਕੱਤੀ ਮਈ ਲਾਸਟ ਡੈਡਲਾਈਨ ਹੈ ਆਪਣੀ ਡੀਜੀਪੀ ਸਾਹਿਬ ਵੱਲੋਂ ਤੇ ਬਿਲਕੁਲ ਇਨੀਸ਼ੀਏਟਿਵ ਬੜਾ ਅੱਛਾ ਚੱਲ ਰਿਹਾ ਪੰਜਾਬ ਪੁਲਿਸ ਦਾ।
ਜੀ।
ਕੁਝ ਹਜੇ ਵੀ ਲੁਧਿਆਣਾ ਦੇ ਕੁਝ ਏਰੀਆ ਹੈ, ਅ, ਡੱਬਾ ਲੋਹਾਰਾ ਜੀ, ਹਜੇ ਵੀ ਕੁਝ ਹਾਰਡਕੋਰ ਜਿਹੜੇ ਅ, ਨਸ਼ਾ ਤਸਕਰ ਬੈਠੇ ਬੈਠੇ ਵਿਦਆਊਟ ਇਨਫੋਰਮੇਸ਼ਨ ਨਹੀਂ ਹੈ।
ਨਹੀਂ, ਦ- ਦ- ਦੇਖੋ, ਪਤਾ ਕੀ ਹੈ, ਸਾਡਾ ਤਾਂ this is the uh, top most priority of Punjab Police and top most priority of Government of Punjab, ਤੇ ਸਾਡਾ ਸਾਰਾ ਫੋਕਸ ਜਿਹੜਾ ਹੈ ਉਹ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚੱਲ ਰਿਹਾ। ਕੋਈ ਹੋਰ ਕੋਈ ਕੁਐਸਚਨ ਕੋਈ?
ਸਰ, ਗ੍ਰਿਫਤਾਰੀ ਹੋਈ ਹੈ ਇਸ ਮਾਮਲੇ
ਹਾਂ, ਪ- ਪੰਜ ਪਰਚੇ ਦਰਜ ਹੋਏ, ਅੱਠ ਬੰਦੇ ਗ੍ਰਿਫਤਾਰ ਹਨ ਜੀ।
ਸਰ, ਨਾਮ ਸਰ?
ਤੇ ਸਰ, ਜਿਹੜੇ ਤਿੰਨ ਜਗ੍ਹਾ ਤੇ ਜਿਹੜੇ ਤਿੰਨ ਨੇ ਜੀ ਉਹਨਾਂ ਨੂੰ ਅੱਠ, ਆਪਾਂ ਟੋਟਲ ਅੱਠ ਸੀ ਨਾ ਜੀ, ਅੱਠ ਦੇ ਵਿੱਚੋਂ ਪੰਜ
ਨਾਮ ਤੁਹਾਨੂੰ ਦ- ਦ- ਦੱਸ ਦਿੱਤਾ ਜਾਊਗਾ ਜੀ। ਹਾਂਜੀ। ਨਹੀਂ ਜੀ, ਨਹੀਂ ਨਹੀਂ, ਟੋਟਲ ਦਸ ਰੇਡਸ ਹੋਈਆਂ, ਅੱਠ ਬੰਦੇ ਫੜੇ ਗਏ ਜੀ ਤੇ ਪੰਜ ਪਰਚੇ ਹੈ।
ਦਸ।
ਸਰ, ਇੱਕ ਕੱਲ੍ਹ ਵਾਲਾ ਜਿਹੜਾ ਕੇਸ ਸੀ ਲੰਬਾ ਦਾ ਜਿਹੜਾ ਅ, ਸ਼ਰਾਬ ਔਰ ਕਿਹੜੇ ਦੇ ਬੰਦੇ ਫੜੇ, ਉਹ ਬੇਸ਼ੱਕ ਕੱਲ੍ਹ ਐਕਸਾਈਜ਼ ਦੀ ਅ, ਹੋਈ ਆ ਰੇਡ, ਆਪਣੇ ਵੱਲੋਂ ਕੀ ਇਨੀਸ਼ੀਏਟਿਵ ਦੁਬਾਰਾ ਹੋਊਗਾ?
ਜੀ ਜੀ।
ਅਦਰਸ ਏਰੀਆ ਸਲੇਮ ਟਾਬਰੀ ਹੋ ਗਿਆ, ਅ, ਉੱਪਲ ਹੈ।
ਦੇਖੋ, ਬੂਟਲੇਗਰਸ ਤੇ ਤਾਂ ਪਰਚਾ ਤਾਂ ਰੋਜ਼ ਦੋ ਤਿੰਨ ਦੋ ਤਿੰਨ ਐਕਸਾਈਜ਼ ਐਕਟ ਦੇ ਹੋ ਰਹੇ ਹੈ, ਤੇ ਇਹਦੇ 'ਚ ਜਿਹੜੀ ਅ, ਜਿਹੜਾ ਬ੍ਰਾਂਡ ਸੀਗਾ ਉਹਦੇ ਸੈਂਪਲ ਜਿਹੜੇ ਹੈ ਉਹ ਐਫ ਐਸ ਐਲ ਨੂੰ ਭੇਜ ਦਿੱਤੇ ਗਏ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਜਿਹੜੀ ਹੈ ਉਹ ਵਿਸਰਾ ਰਿਪੋਰਟ ਦੇ ਨਾਲ ਹੀ ਆਊਗੀ, ਉਹ ਵੀ ਭੇਜ ਦਿੱਤੀ ਗਈ ਹੈ ਜੀ।
ਸਰ, ਵਿਜੇ ਨਗਰ ਏਰੀਆ, ਇੰਡਸਟਰੀ ਏਰੀਆ ਕੁਛ ਹੈ, ਹਜੇ ਵੀ ਅ, ਤੁਹਾਡੀ ਪੁਲਿਸ ਡਿਪਾਰਟਮੈਂਟ ਨੂੰ ਪਤਾ ਹੈਗਾ ਸੈਂਸਿਟਿਵ ਏਰੀਆ, ਇਲੀਗਲ ਸ਼ਰਾਬ ਉੱਥੇ ਵੇਚਦੀ ਹੈ, ਸਲੇਮ ਏਰੀਆ ਹੈ, ਲੇਕਿਨ ਹਜੇ ਵੀ ਕੁਝ
ਜੀ। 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 ਦੇਖੋ, ਪ- ਪ- ਪਤਾ ਕੀ ਹੈ, ਅ, ਜਿੱਥੇ ਇਲੀਗਲ ਸ਼ਰਾਬ ਵਿਕਦੀ ਹੈ, ਸਾ- ਸਾਡਾ ਜਿਹੜਾ ਫੋਕਸ ਹੈ ਉਹ ਆਹੀ ਫੋਕਸ ਹੈ ਕਿ ਟਾਰਗੇਟਿਡ ਰੇਡਸ ਕरें ਆਪਾਂ। ਪਹਿਲੇ ਸਰਵੇਲੈਂਸ ਕਰਨ, ਫਿਰ ਟਾਰਗੇਟਿਡ ਰੇਡਸ ਕਰਨ। ਨਹੀਂ ਤਾਂ ਇੱਦਾਂ ਪੁਲਿਸ ਜਾਏਗੀ, ਸ- ਹੂਟਰ ਵਜਾ ਕੇ ਲੋਕ ਭੱਜ ਜਾਂਦੇ ਹੈ। ਸਰਵੇਲੈਂਸ ਤੋਂ ਬਾਅਦ ਜਦ ਜਦ ਵੀ ਰੇਡ ਹੋਏ ਜਾਂ ਕੋਈ ਕਾਰਵਾਈ ਹੋਏ ਤੇ ਉਹਦੇ 'ਚ ਜਿਹੜਾ ਰਿਜ਼ਲਟ ਹੈ ਉਹ ਬਹੁਤ ਅੱਛਾ ਮਿਲਦਾ ਜੀ।
ਸਰ, ਮਾਰਨਿੰਗ ਏਰੀਆ ਕਿਹੜੇ ਕਿਹੜੇ ਸੀ?
ਜਸਟ ਲਾਈਕ
ਇਹ ਈ ਡਬਲਯੂ ਐਸ ਕਾਲੋਨੀ ਹੈ ਤਾਜਪੁਰ ਰੋਡ।
ਓਨਲੀ?
ਹਾਂਜੀ।